ਜੀਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਔਗਣ ਹਮਾਰੇ ਦਇਆ ਕਰਹੁ ਕਿਛ ਮਿਹਰ ਉਪਾਵਹੁ ਡੁੱਬਦੇ ਪੱਥਰ ਤਾਰੇ ਜੀ ਅੜਾ ਅਗਨ ਬਰਾਬਰ ਤਪੈ ਦੀ ਤਰ ਵਗੈ ਕਾਤੀ ਪ੍ਰਨਵਤ ਨਾਨਕ ਹੁਕਮ ਪਛਾਨੈ ਸੁਖ ਹੋਵੈ ਦਿਨ ਰਾਤੀ ਸਤਨਾਮ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਜਹ ਜਹ ਪਿਖਉ ਤਹ ਹਜੂਰ ਦੂਰ ਕਤਹੋ ਨ ਜਾਈਂ ਰਾਵ ਰਹਿਆ ਸਰਬਤਰ ਮਨ ਸਦਾ ਤਿਆਈਂ ਜਹ ਜਹ ਪਿਖਉ ਤਹ ਹਜੂਰ ਦੂਰ ਕਤਹੁ ਨ ਜਾਈ ਰਵ ਰਹਿਆ ਸਰਬਤਰ ਮੈਂ ਮਨ ਸਦਾ ਤਿਆਈ ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨਿਐ ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਣੀਐ ਰਹਾਉ ਪ੍ਰਤਪਾਲੈ અપਿਆਉ ਦੀ ਕਾਸ਼ ਊਨ ਨਾ ਹੋਈ ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ ਅਛਲ ਅਛੇ ਦੇ ਅਪਾਰ ਪ੍ਰਭ ਉੱਚਾ ਜਾ ਕਾ ਰੂਪ ਜਪ ਜਪ ਕਰਹਿ ਆਨੰਦ ਜਨ ਅਚਰ ਜਿ ਆ ਨੂਪ सामत देहु दयाल प्रभ जित तुम है आराधा नानक मंगे दान प्रभ रेन पग सादा सामत देहु दयाल प्रभ जित तुम है आराधा ਨੰਕ ਮੰਗੈ ਦਾਨ ਪ੍ਰਭ ਹਰੇ ਨ ਪੱਗ ਸਾਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ